ਸ਼ੋਸ਼ਲ ਮੀਡੀਆ ਤੇ ਅੱਜ ਰਾਵਣ ਦੀ ਕਿਉਂ ਹੋ ਰਹੀ ਹੈ ਤਾਰੀਫ ਤੇ ਅੱਜ ਦੇ ਰਾਜਨੇਤਾਵਾਂ ਬਾਰੇ ਕੀ ਕਹਿ ਰਹੇ ਨੇ ਲੋਕ, POSU-NAMA ਚੈਨਲ ਤੇ ਦਿਖਾਇਆ ਜਾ ਰਿਹਾ ਪੂਰਾ ਸੱਚ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਦੁਸ਼ਹਿਰਾ ਕੱਲ੍ਹ ਲੰਘਿਆ ਹੈ। ਦੁਸ਼ਹਿਰੇ ਤੋਂ ਪਹਿਲਾਂ ਜਾਂ ਦੁਸ਼ਹਿਰੇ ਤੋਂ ਬਾਅਦ ਤੁਸੀਂ ਸ਼ੋਸ਼ਲ ਮੀਡੀਆ ਤੇ ਦੇਖ ਲਓ ਕਿ ਕਿਸ ਤਰ੍ਹਾਂ ਰਾਵਣ ਦੀ ਤਾਰੀਫ ਹੋ ਰਹੀ ਹੈ। ਚਾਰ ਵੇਦਾਂ ਦਾ ਗਿਆਤਾ, ਸਾਰੇ ਗ੍ਰਹਿ ਉਹਨਾਂ ਦੇ ਵਸ, ਜਿਸ ਸ਼ਖਸ ਨੇ ਕਾਲ ਨੂੰ ਆਪਣੇ ਪਾਵੇ ਨਾਲ ਬੰਨ੍ਹ ਕੇ ਰੱਖਿਆ ਹੋਇਆ ਸੀ, ਉਹ ਕੋਈ ਮਾਮੂਲੀ ਸ਼ਖਸੀਅਤ ਤਾਂ ਹੋ ਨਹੀਂ ਸਕਦਾ ਹੈ। ਉਸਨੇ ਇੱਕ ਗਲਤੀ ਕੀਤੀ ਔਰ ਤੁਸੀਂ ਦੇਖ ਲਓ ਕਿ ਅੱਜ ਹਰ ਸਾਲ ਉਸ ਦੇ ਪੁਤਲੇ ਬਣਾ ਬਣਾ ਕੇ ਸਾੜੇ ਜਾਂਦੇ ਨੇ। ਪਰ ਅੱਜ ਸ਼ੋਸ਼ਲ ਮੀਡੀਆ ਤੇ ਰਾਵਣ ਨੂੰ ਲੋਕ ਯਾਦ ਕਰ ਰਹੇ ਨੇ ਕਿ ਰਾਵਣ ਦੇ ਪੱਲੇ ਚਾਰ ਵੇਦਾਂ ਦਾ ਗਿਆਨ ਤਾਂ ਸੀ, ਨੌ ਗ੍ਰਹਿ ਜਿਹੜੇ ਹੈ ਉਸਨੇ ਵਸ ਕੀਤੇ ਹੋਏ ਸੀ ਔਰ ਕਾਲ ਨੂੰ ਪਾਵੇ ਨਾਲ ਬੰਨ੍ਹਿਆ ਹੋਇਆ ਸੀ। ਪਰ ਅੱਜ ਦੇ ਨੇਤਾਵਾਂ ਬਾਰੇ ਉਹ ਲੋਕ ਕਹਿ ਰਹੇ ਨੇ ਕਿ ਅੱਜ ਦੇ ਨੇਤਾ ਜਿਨ੍ਹਾਂ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਕੇਸ ਚੱਲ ਰਹੇ ਨੇ, ਬਲਾਤਕਾਰ ਦੇ ਕੇਸ ਚੱਲ ਰਹੇ ਨੇ, ਧੋਖਾਧੜੀ ਦੇ ਕੇਸ ਚੱਲ ਰਹੇ ਨੇ ਤੇ ਹੋਰ ਸਮਾਜ ਵਿੱਚ ਕੀਤੇ ਹੋਏ ਘਪਲੇ, ਜੋ ਪੈਸਾ ਸਮਾਜ ਦੇ ਲਈ, ਸਮਾਜ ਦੀ ਬਿਹਤਰੀ ਲਈ ਇਸਤੇਮਾਲ ਹੋਣਾ ਸੀ ਔਰ ਉਸ ਪੈਸੇ ਦਾ ਇਹਨਾਂ ਲੋਕਾਂ ਨੇ ਗਲਤ ਇਸਤੇਮਾਲ ਕੀਤਾ ਹੈ ਔਰ ਅੱਜ ਅਦਾਲਤਾਂ ਦੇ ਚੱਕਰ ਲਗਾ ਰਹੇ ਨੇ। ਕਦੇ ਇਹਨਾਂ ਦੇ ਕਰੈਕਟਰ ਤੇ ਆਪਾਂ ਨਜ਼ਰ ਮਾਰੀਏ ਤਾਂ ਇਹਨਾਂ ਦੇ ਜਿਹੜੇ ਕਰੈਕਟਰ ਹੈ, ਇਹਨਾਂ ਦੇ ਕਰੈਕਟਰ ਮਤਲਬ ਭਾਵ ਚਿਹਰਾ ਜਿਹੜਾ ਉਹ ਖਾਣ ਵਾਲਾ ਹੋਰ ਹੈ, ਦਿਖਾਉਣ ਵਾਲਾ ਹੋਰ ਹੈ। ਇਹ ਪਤਾ ਨਹੀਂ ਕਿ ਕਦੋਂ ਤੁਹਾਨੂੰ ਕਿਸ ਰਸਤੇ ਤੇ ਧੋਖਾ ਦੇ ਦੇਵੇ। ਇਹ ਲੋਕ ਜਿਹੜੇ ਨੇ, ਇਹ ਆਪ ਹੀ ਸਾਰਾ ਕੁਝ ਕਰਨਾ ਜਾਣਦੇ ਨੇ ਔਰ ਆਪ ਹੀ ਉਸ ਨੂੰ ਬਦਲਣਾ ਵੀ ਜਾਣਦੇ ਨੇ। ਸੱਤਾ ਦਾ ਨਸ਼ਾ ਇਹਨਾਂ ਲੋਕਾਂ ਦੇ ਸਿਰਾਂ ਤੇ ਇੰਨਾ ਕੁ ਚੜ੍ਹ ਜਾਂਦਾ ਹੈ, ਫਿਰ ਇਹਨਾਂ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ ਹੈ। ਦੋਸਤੋ, ਅੱਜ ਰਾਵਣ ਦੀ ਤਾਰੀਫ ਹੋ ਰਹੀ ਹੈ ਔਰ ਦੁਰਾਹੇ ਦੇ ਨਜ਼ਦੀਕ ਰਾਵਣ ਦਾ ਬਹੁਤ ਵੱਡਾ ਇੱਕ ਸਥਾਨ ਹੈ ਜਿੱਥੇ ਉਸ ਦੀ ਪੂਜਾ ਕੀਤੀ ਜਾਂਦੀ ਹੈ ਔਰ ਕੁੱਲੂ ਮਨਾਲੀ, ਜਿੱਥੇ ਕਿ ਦੁਨੀਆ ਦਾ ਦੁਸ਼ਹਿਰਾ ਜਿਹੜਾ ਹੈ ਉਹ ਕੁੱਲੂ ਦਾ ਮਸ਼ਹੂਰ ਹੈ, ਜਿੱਥੇ ਵੀ ਰਾਵਣ ਦਾ ਬੁੱਤ ਬਣਾ ਕੇ ਉਸ ਦੀ ਪੂਜਾ ਕੀਤੀ ਜਾਂਦੀ ਹੈ। ਸੋ ਕਿਤੇ ਨਾ ਕਿਤੇ ਅੱਜ ਦੇ ਨੇਤਾਵਾਂ ਨੂੰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਮਤਲਬ ਲੋਕਾਂ ਦੇ ਨਾਲ ਖਿਲਵਾੜ ਕਰਦੇ ਨੇ, ਧੋਖਾ ਫਰੇਬ ਕਰਦੇ ਨੇ ਔਰ ਅਸੀਂ ਲੋਕ ਜਿਹੜੇ ਹੈ ਇਹਨਾਂ ਤੋਂ ਇਸੇ ਕਰਕੇ ਦੂਰ ਰਹਿੰਦੇ ਹੈ ਕਿ ਇਹਨਾਂ ਦਾ ਪਤਾ ਕੁਝ ਨਹੀਂ ਹੈ, ਕਦੋਂ ਕਿਸ ਨੂੰ ਇਹ ਧੋਖਾ ਦੇ ਦੇਣ। ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਦੇ ਕਦੇ ਵਰਕਰਾਂ ਦੀ ਸਾਰ ਲਈ ਹੈ? ਕਦੇ ਉਹਨਾਂ ਨੇ ਜਾ ਕੇ ਵਰਕਰਾਂ ਦੀ ਕੰਡੀਸ਼ਨ ਪੁੱਛੀ ਹੈ? ਕੋਈ ਹੋਏਗਾ ਜੋ ਵਰਕਰਾਂ ਦੀ ਤਰਸਯੋਗ ਹਾਲਤ ਵਿੱਚ ਆਪਣੀ ਮਦਦ ਕਰਦਾ ਹੋਏਗਾ, ਨਹੀਂ ਤਾਂ ਜ਼ਿਆਦਾ ਕਰਕੇ ਸੱਤਾ ਦੇ ਨਸ਼ੇ ਵਿੱਚ ਇਹ ਲੋਕ ਭੁੱਲ ਜਾਂਦੇ ਨੇ ਔਰ ਫਿਰ 5 ਸਾਲ ਬਾਅਦ ਉਹੀ ਵਰਕਰ ਯਾਦ ਆਉਂਦੇ ਨੇ। ਤੁਸੀਂ ਦੇਖੋ ਕਿ ਬਹੁਤ ਸਾਰੇ ਐਮਪੀਜ਼ ਨੇ, ਬਹੁਤ ਸਾਰੇ ਐਮਐਲਏਜ਼ ਨੇ ਅਲੱਗ-ਅਲੱਗ ਪਾਰਟੀਆਂ ਦੇ, ਜਿਨ੍ਹਾਂ ਦੇ ਉੱਪਰ ਤਰ੍ਹਾਂ-ਤਰ੍ਹਾਂ ਦੇ ਦੋਸ਼ ਲੱਗੇ ਨੇ, ਬਲਾਤਕਾਰ ਦੇ ਦੋਸ਼ਾਂ 'ਚ ਫਸੇ ਹੋਏ ਨੇ, ਕਿਸੇ ਨੂੰ ਗਲਤ ਇਰਾਦੇ ਨਾਲ ਟੱਚ ਕੀਤਾ ਗਿਆ, ਉਹ ਨੋਟਿਸਾਂ ਦੇ ਚੱਕਰ ਦੇ ਵਿੱਚ ਘਿਰਿਆ ਹੋਇਆ ਹੈ। ਕਰੈਕਟਰ ਜਿਹੜਾ ਹੈ, ਕਰੈਕਟਰ ਉਹ ਬਰਕਰਾਰ ਰੱਖਣ ਦੀ ਲੋੜ ਹੈ। ਔਰ ਬਹੁਤ ਸਾਰੇ ਨੇਤਾ, ਬਹੁਤ ਸਾਰੇ ਮੰਤਰੀ ਅਜਿਹੇ ਨੇ ਜਿਨ੍ਹਾਂ ਦੀਆਂ ਅਸੀਂ ਉਦਾਹਰਨਾਂ ਦਿੰਦੇ ਹਾਂ, ਜੋ ਆਪਣੇ ਇਸ ਦਿੱਤੇ ਹੋਏ ਲੋਕਾਂ ਦੇ ਸਮਰਥਨ ਨੂੰ ਯਾਦ ਰੱਖਦੇ ਨੇ, ਜੋ ਲੋਕਾਂ ਦੀ ਸੇਵਾ ਨੂੰ ਯਾਦ ਕਰਦੇ ਨੇ। ਜੋ ਇਮਾਨਦਾਰ ਨੇਤਾ ਨੇ, ਉਹ ਸਮਝਦੇ ਨੇ ਕਿ ਭਾਈ ਜੇਕਰ ਅਸੀਂ ਗਲਤ ਕੰਮ ਕੀਤਾ ਤਾਂ ਲੋਕਾਂ 'ਚ ਵਿਚਰਨਾ ਸਾਡੇ ਲਈ ਮੁਸ਼ਕਲ ਹੋ ਜਾਏਗਾ। ਅੱਜ ਬਹੁਤ ਸਾਰੇ ਮੰਤਰੀ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਜਿਨ੍ਹਾਂ ਨੇ ਸੱਤਾ ਦੇ ਨਸ਼ੇ ਦੇ ਵਿੱਚ ਗਲਤ ਕੰਮ ਕੀਤੇ ਨੇ। ਸੋ ਇਸ ਕਰਕੇ ਕਿਤੇ ਨਾ ਕਿਤੇ ਚੱਕਰ ਜਦੋਂ ਘੁੰਮਦਾ ਹੈ, ਘੁੰਮ ਕੇ ਜਿਸ ਪੁਆਇੰਟ ਤੋਂ ਸ਼ੁਰੂ ਹੁੰਦਾ ਹੈ, ਉੱਥੇ ਹੀ ਆ ਕੇ ਖਤਮ ਹੋ ਜਾਂਦਾ ਹੈ। ਕਈ ਵਾਰ ਮਹਾਤਮਾ ਦੱਸਦੇ ਆ ਕਿ ਉਹ ਲੋਕ ਅੱਜ ਜੇਲ੍ਹਾਂ ਵਿੱਚ ਡੱਕੇ ਹੋਏ ਨੇ, ਜਿਨ੍ਹਾਂ ਦੀ ਜ਼ੁਬਾਨ ਚੋਂ ਸ਼ਬਦ ਨਿਕਲਿਆ ਕਾਨੂੰਨ ਬਣ ਜਾਂਦਾ ਸੀ। ਸੋ ਇਸ ਕਰਕੇ ਕਿਤੇ ਨਾ ਕਿਤੇ ਦੋਸਤੋ, ਰਾਵਣ ਜਿਸ ਦੀ ਸੋਨੇ ਦੀ ਲੰਕਾ ਸੀ ਔਰ ਚਾਰ ਵੇਦਾਂ ਦਾ ਗਿਆਤਾ ਸੀ, ਔਰ ਅੱਜ ਬਹੁਤ ਥਾਵਾਂ ਤੇ ਉਸ ਦੀ ਪੂਜਾ ਵੀ ਹੁੰਦੀ ਹੈ, ਜਿੱਥੇ ਜਿੱਥੇ ਉਸ ਦੀ ਪੂਜਾ ਕਰਦੇ ਨੇ। ਲੇਕਿਨ ਉਹ ਲੋਕ ਦੱਸਦੇ ਨੇ ਕਿ ਰਾਵਣ ਦੀ ਪੂਜਾ, ਉਹ ਇੱਕ ਮਹਾਨ ਯੋਧਾ ਸੀ। ਠੀਕ ਹੈ, ਇਨਸਾਨ ਜ਼ਿੰਦਗੀ ਦੇ ਵਿੱਚ ਗਲਤੀਆਂ ਕਰਦਾ ਹੈ ਔਰ ਕਿਹੜਾ ਇਨਸਾਨ ਹੈ ਜਿਸ ਨੇ ਜ਼ਿੰਦਗੀ 'ਚ ਗਲਤੀ ਨਾ ਕੀਤੀ ਹੋਵੇ? ਹਰ ਸਾਲ ਉਸ ਦੇ ਬੁੱਤ ਬਣਾਇਆ ਜਾਂਦਾ ਹੈ ਔਰ ਉਸ ਦੇ ਬੁੱਤ ਨੂੰ ਬਣਾ ਕੇ ਅੱਗ ਲਗਾਈ ਜਾਂਦੀ ਹੈ ਔਰ ਲੋਕ ਖੁਸ਼ੀ-ਖੁਸ਼ੀ ਆਪਣੇ ਘਰਾਂ ਨੂੰ ਆ ਜਾਂਦੇ ਨੇ। ਸੋ ਇਸ ਕਰਕੇ ਦੋਸਤੋ, ਅੱਜ ਮੈਂ ਕਾਫੀ ਚੈਨਲਾਂ ਦੇ ਉੱਪਰ ਦੇਖ ਰਿਹਾ, ਬਹੁਤ ਅੱਛਾ, ਮਤਲਬ ਉਹਨਾਂ ਨੇ ਰਾਵਣ ਦੇ ਗਿਆਨ ਦੀ ਬੜੀ ਤਾਰੀਫ ਕੀਤੀ ਹੈ ਔਰ ਅੱਛਾ ਲੱਗਦਾ ਹੈ, ਕਿਉਂਕਿ ਠੀਕ ਹੈ, ਪੋਜ਼ਿਟਿਵ ਨੈਗੇਟਿਵ ਦੋਨੋਂ ਹੀ ਆਸਪੈਕਟ ਇਨਸਾਨ 'ਚ ਹੀ ਹੁੰਦੇ ਨੇ। ਸੋ ਇਸ ਕਰਕੇ ਅੱਜ ਦੇ ਉਹ ਨੇਤਾ ਜਿਨ੍ਹਾਂ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਬਲਾਤਕਾਰ ਦੇ, ਧੋਖਾਧੜੀ ਦੇ ਹੋਰ ਬਹੁਤ ਸਾਰੇ ਕੇਸ ਚੱਲ ਰਹੇ ਨੇ, ਜ਼ਿੰਦਗੀ ਭਰ ਲਈ ਜਿਹੜੇ ਜੇਲ੍ਹਾਂ ਵਿੱਚ ਵੀ ਬੰਦ ਨੇ ਔਰ ਉਹਨਾਂ ਨੂੰ ਖਾਸ ਕਰਕੇ ਇਸ ਐਪੀਸੋਡ ਦੇ ਜ਼ਰੀਏ ਇਹੀ ਬੇਨਤੀ ਹੈ ਕਿ ਜੋ ਤੁਹਾਡੀ ਡਿਊਟੀ ਪਬਲਿਕ ਨੇ ਲਾਈ ਹੈ, ਤੁਹਾਨੂੰ ਚੁਣ ਕੇ ਰਾਜ ਸਭਾ ਜਾਂ ਲੋਕ ਸਭਾ 'ਚ ਭੇਜਿਆ ਹੈ, ਪਲੀਜ਼ ਉਸ ਨੂੰ ਯਾਦ ਰੱਖੋ। ਇਹ ਪਬਲਿਕ ਹੈ, ਸਭ ਜਾਣਦੀ ਹੈ। ਜੇ ਤੁਹਾਨੂੰ ਰਾਜ ਤੇ ਬਿਠਾ ਦਿੰਦੀ ਹੈ ਤੇ ਰਾਜ ਤੋਂ ਉਤਰਵਾ ਵੀ ਦਿੰਦੀ ਹੈ। ਡਾਕਟਰ BR AMBADKAR ਸਾਹਿਬ ਨੇ ਪਬਲਿਕ ਦੇ ਹੱਥਾਂ ਦੇ ਵਿੱਚ ਇੰਨੀ ਤਾਕਤ ਸੌਂਪ ਦਿੱਤੀ ਹੈ ਕਿ ਇੱਕ ਵੋਟ ਤੁਹਾਡੀ ਜ਼ਿੰਦਗੀ ਨੂੰ ਖਤਮ ਵੀ ਕਰ ਸਕਦੀ ਹੈ, ਤੁਹਾਡੇ ਭਵਿੱਖ ਨੂੰ ਖਤਮ ਕਰ ਸਕਦੀ ਹੈ, ਤਾਂ ਇੱਕ ਵੋਟ ਤੁਹਾਨੂੰ ਤੁਹਾਡਾ ਭਵਿੱਖ ਉਜਵਲ ਵੀ ਬਣਾ ਸਕਦੀ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।